ਰੱਖੜੀ ਦਾ ਧਾਗਾ ਏ ਦੁਆਵਾਂ ਵਰਗਾ, ਭੈਣਾਂ ਦਾ ਪਿਆਰ ਹੁੰਦਾ ਮਾਵਾਂ ਵਰਗਾ। ਆਪਣੇ ਹਿੱਸੇ ਦੇ ਪੈਸੇ ਮੇਰੇ ਲਈ ਸੀ ਜੋੜਦੀ, ਫਿਕਰਾਂ ਨੂੰ ਭੈਣ ਮੇਰੀ ਦੂਰੋਂ ਰਹੀ ਮੋੜਦੀ। ਸੂਟ ਲੈ ਕੇ ਦੇਣਾ ਤੈਨੂੰ ਤੇਰੀ ਹੀ ਪਸੰਦ ਦਾ, ਚਾਅ ਪੂਰੇ ਕਰੂੰ ਦੱਸੀਂ ਕਿਹੜੇ ਕਿਹੜੇ ਰੰਗ ਦਾ। ਹੱਸਦੀ ਤੂੰ ਰਹਿ, ਜੇ ਕੋਈ ਦੁੱਖ ਆਇਆ ਦੱਸਦੀਂ, ਵਿਹੜੇ ਵਿੱਚ ਰੌਣਕ ਆ ਤੇਰੇ ਨਾਲ ਵਸਦੀ। ਬਾਪੂ ਦੀ ਸ਼ਾਨ ਆ, ਬੇਬੇ ਦੀ ਜਾਨ ਆ, ਭੈਣ ਮੇਰੀ ਭੈਣ ਮੇਰੀ ਰੁਤਬੇ ਦਾ ਮਾਣ ਆ। ਭੈਣ ਮੇਰੀ ਭੈਣ ਮੇਰੀ ਰੁਤਬੇ ਦਾ ਮਾਣ ਆ। ਭੈਣ ਮੇਰੀ ਭੈਣ ਮੇਰੀ ਰੁਤਬੇ ਦਾ। ਦਿਲਾਂ ਦੀਆਂ ਭੋਲੀਆਂ ਤੇ ਹੁੰਦੀਆਂ ਵਿਚਾਰੀਆਂ, ਰੱਬ ਘਰੋਂ ਆਉਂਦੀਆਂ ਨੇ ਧੀਆਂ ਜੋ ਪਿਆਰੀਆਂ। ਜਿਨ੍ਹਾਂ ਕੋਲ ਭੈਣ ਹੈ ਨਹੀਂ ਹੋਣ ਅੱਖਾਂ ਭਾਰੀਆਂ, ਜਿਨ੍ਹਾਂ ਕੋਲ ਭੈਣ ਹੈ ਨਹੀਂ ਹੋਣ ਅੱਖਾਂ ਭਾਰੀਆਂ। ਕਿ ਬੜੇ ਨਾਜ਼ੁਕ ਹੁੰਦੇ ਦਿਲ ਧੀਆਂ ਦੇ, ਜ਼ਿੰਮੇਵਾਰੀਆਂ ਦੇ ਨਾਲ ਜੁੜੀਆਂ ਦੇ। ਪੇਕੇ ਹੁੰਦੇ, ਸਹੁਰੇ ਹੁੰਦੇ, ਕਿਉਂ ਘਰ ਨਹੀਂ ਹੁੰਦੇ ਕੁੜੀਆਂ ਦੇ, ਕਿਉਂ ਘਰ ਨਹੀਂ ਹੁੰਦੇ ਕੁੜੀਆਂ ਦੇ।